ਦੋਸਤੋ, ਮੇਰਾ ਨਾਮ ਰਾਕੇਸ਼ ਰਮਨ ਹੈ। ਮੈਂ ਇੱਕ ਜਰਨਲਿਸਟ ਔਰ ਸੋਸ਼ਲ ਐਕਟਿਵਿਸਟ ਹਾਂ। ਮੈਂ ਚੰਡੀਗੜ੍ਹ ਨੂੰ ਬਿਲੋਂਗ ਕਰਦਾ ਹਾਂ ਔਰ Punjab ਯੂਨੀਵਰਸਿਟੀ ਦੇ ਵਿੱਚ ਪੜ੍ਹਿਆ ਹੋਇਆ ਹਾਂ ਔਰ ਅੱਜ ਕੱਲ੍ਹ ਪਿਛਲੇ 12 ਸਾਲ ਤੋਂ ਆਪਣੀਆਂ ਗਲੋਬਲ ਨਿਊਜ਼ ਸਰਵਿਸਿਜ਼ ਚਲਾ ਰਿਹਾ ਹੈਗਾ ਔਰ ਉਸ ਤੋਂ ਪਹਿਲੇ ਮੈਂ ਕਾਫੀ ਜਿਹੜੇ ਨਿਊਜ਼ਪੇਪਰਸ ਔਰ ਮੈਗਜ਼ੀਨਸ ਦੇ ਵਿੱਚ ਸੀਨੀਅਰ ਐਡੀਟੋਰੀਅਲ ਪੋਜੀਸ਼ਨਸ ਦੇ ਉੱਤੇ ਕੰਮ ਕੀਤਾ ਐਜ਼ ਅ ਜਰਨਲਿਸਟ। ਤਾਂ ਜਿਹੜਾ ਮੇਰਾ ਕੰਮ ਹੈਗਾ ਹੁਣ ਦਾ ਸੋਸ਼ਲ ਵਰਕ ਦਾ ਕੰਮ ਹੈਗਾ ਔਰ ਜਿਹੜਾ ਜਰਨਲਿਜ਼ਮ ਨਾਲ ਰਿਲੇਟਡ ਕੰਮ ਹੈ, ਉਹਦੇ ਮੈਂ ਲਿੰਕ ਇਸ ਵੀਡੀਓ ਦੇ ਥੱਲੇ ਛੱਡ ਦਿਆਂਗਾ, ਤਾਂ ਤੁਸੀਂ ਉਹਨੂੰ ਦੇਖ ਸਕਦੇ ਹੋ। ਅੱਜ ਮੈਂ ਤੁਹਾਡੇ ਨਾਲ ਇਹ Shiromani Akali Dal ਦੇ ਬਾਰੇ ਗੱਲ ਕਰਨ ਲੱਗਾ ਹਾਂ, ਕਿਉਂਕਿ ਇਹ Shiromani Akali Dal ਦੇ ਵਿੱਚ ਬਹੁਤ ਹੀ ਕਨਫਲਿਕਟ, ਲੜਾਈ ਵੱਡੀ, ਯੁੱਧ ਸ਼ੁਰੂ ਹੋ ਗਿਆ ਔਰ ਇਹ 60 ਬੰਦੇ ਦੇ ਕਰੀਬ ਜਿਹੜੇ ਹੈਗੇ ਆ ਉਹ ਰੇਬਲਸ, ਯਾਨੀ ਕਿ ਉਹਦੇ ਵਿੱਚੋਂ ਹੀ ਜਿਹੜੇ Shiromani Akali Dal ਦੇ ਵਿੱਚੋਂ ਹੀ ਟੁੱਟ ਕੇ ਇਹਨਾਂ ਨੇ ਆਪਣਾ ਇੱਕ ਅਲੱਗ ਗਰੁੱਪ ਬਣਾ ਲਿਆ ਹੈਗਾ ਔਰ ਹਰ ਰੋਜ਼ ਉਹ ਮੀਟਿੰਗਸ ਕਰ ਰਹੇ ਹੈਗੇ ਆ ਕਿ ਇਹਨੂੰ Sukhbir Singh Badal ਨੂੰ ਪ੍ਰੈਜ਼ੀਡੈਂਟਸ਼ਿਪ ਤੋਂ ਹਟਾਇਆ ਜਾਏ, ਕਿਉਂਕਿ ਉਹ ਇਲੈਕਸ਼ਨ ਨਹੀਂ ਕੋਈ ਜਿੱਤ ਸਕਦਾ। ਔਰ ਇਹ ਗੱਲ ਠੀਕ ਵੀ ਹੈਗੀ ਆ। ਔਰ ਇਹ ਜਿਹੜਾ ਕੈਂਪੇਨ ਹੈਗਾ ਸੁਖਬੀਰ ਬਾਦਲ ਨੂੰ ਹਟਾਉਣ ਦਾ, ਇਹ 2022 ਦੇ ਵਿੱਚ ਸ਼ੁਰੂ ਹੋਇਆ ਸੀ, ਜਿਸ ਵੇਲੇ ਇਹਨਾਂ ਦਾ ਇਹ ਬੁਰੀ ਤਰ੍ਹਾਂ ਦੇ ਨਾਲ ਅਸੈਂਬਲੀ ਇਲੈਕਸ਼ਨਸ ਦੇ ਵਿੱਚ Akali Dal ਦੀ ਹਾਰ ਹੋਈ ਸੀ। ਉਸ ਵੇਲੇ ਇੱਕ ਇਕਬਾਲ ਸਿੰਘ ਝੁੰਡਾ, ਉਹਦੇ ਦੀ ਕਮੇਟੀ ਰਿਪੋਰਟ, 13 ਮੈਂਬਰ ਦੀ ਕਮੇਟੀ ਬਣੀ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਸੁਖਬੀਰ ਬਾਦਲ ਨੂੰ ਜਾਂ ਪ੍ਰੈਜ਼ੀਡੈਂਟ ਨੂੰ ਇਮੀਡੀਏਟਲੀ ਬਦਲ ਦੇਣਾ ਚਾਹੀਦਾ ਔਰ ਇੱਕ ਪਰਿਵਾਰ ਦੇ ਵਿੱਚੋਂ ਸਿਰਫ ਇੱਕ ਹੀ ਲੈਜਿਸਲੇਟਰ ਹੋਏਗਾ, ਉਹ ਐਮਐਲਏ ਜਾਂ ਐਮਪੀ ਹੋਏਗਾ। ਔਰ ਨਾਲ ਉਹਨੇ ਇੱਕ ਬੜੀ ਚੰਗੀ ਗੱਲ ਕਹੀ ਸੀ ਉਸ ਕਮੇਟੀ ਦੀ ਰਿਪੋਰਟ ਨੇ ਕਿ ਜਿਹੜਾ ਪ੍ਰੈਜ਼ੀਡੈਂਟ ਹੈਗਾ ਉਹ ਸਿਰਫ 2 ਸਾਲ ਦੇ ਵਾਸਤੇ ਇੱਕ ਪਾਰਟੀ ਦਾ ਪ੍ਰੈਜ਼ੀਡੈਂਟ ਇਹਦਾ Akali Dal ਦਾ ਰਹਿ ਸਕੇਗਾ, ਉਸ ਤੋਂ ਬਾਅਦ ਉਹਨੂੰ ਛੱਡਣਾ ਪਏਗਾ ਔਰ ਇਲੈਕਸ਼ਨ ਹੋ ਕੇ ਨਵਾਂ ਪ੍ਰੈਜ਼ੀਡੈਂਟ ਬਣੇਗਾ। ਹੁਣ ਜਿਹੜਾ ਹੈਗਾ ਇਹ ਜਿਹੜੇ 60 ਬੰਦੇ ਹੈਗੇ ਹੈ, 60 ਦੇ ਕਰੀਬ ਹੈ, ਯਾਨੀ ਕਿ ਇੰਨੇ ਹੋਰ ਵੀ ਹੋਣਗੇ, ਬਾਹਰ ਹੋਣਗੇ, ਪਰ ਜਿਹੜੇ ਮੀਟਿੰਗਾਂ ਕਰ ਰਹੇ ਹੈਗੇ ਆ 60 ਦੇ ਕਰੀਬ ਕਰ ਰਹੇ ਆ। ਇਹਨਾਂ ਦੇ ਵਿੱਚ ਆਪਣੇ ਕਈ ਫੈਕਸ਼ਨਸ ਹੈਗੇ ਆ, ਆਪਣੇ ਇਹ ਟੋਟੇ ਟੋਟੇ ਆ, ਜਿਸ ਤਰ੍ਹਾਂ Akali Dal. ਹੁਣ ਉਹ ਇਕੱਠੇ ਹੋਏ ਹੈਗੇ ਆ ਇੱਕ ਆਬਜੈਕਟਿਵ ਵਾਸਤੇ ਕਿ ਇਹਨੂੰ ਹਟਾਉਣਾ ਸੁਖਬੀਰ ਬਾਦਲ ਨੂੰ। ਉਸ ਤੋਂ ਬਾਅਦ ਜਦੋਂ ਇਹ ਹਟ ਜਾਏਗਾ, ਉਹਨਾਂ ਦੇ ਅੱਗੇ ਟੋਟੇ ਹੋਣੇ ਸ਼ੁਰੂ ਹੋ ਜਾਣਗੇ। ਹੁਣ ਉਹਨਾਂ ਦੇ ਵਿੱਚ ਜਿਸ ਤਰ੍ਹਾਂ Akali Dal ਐਲ, Akali Dal ਸੰਯੁਕਤ, Akali Dal ਡੀ, Akali Dal ਬੀ, ਕਈ ਹੈਗੀਆਂ। ਹੁਣ ਇਹਨਾਂ ਦੇ ਜਿਸ ਵੇਲੇ ਮੰਨ ਲਓ ਇਹ ਸੁਖਬੀਰ ਬਾਦਲ ਹਟ ਗਿਆ, ਉਸ ਤੋਂ ਬਾਅਦ ਉਹਨਾਂ ਦੇ ਉਹ ਲਾਲਚੀ ਹੈਗੇ ਸਾਰੇ, ਇੱਧਰ ਵਾਲੇ ਵੀ, ਸੁਖਬੀਰ ਬਾਦਲ ਵਾਲੇ ਵੀ ਔਰ ਦੂਸਰੀ ਤਰਫ ਵਾਲੇ ਬੜੇ ਲਾਲਚੀ ਹੈਗੇ। ਉਹਨਾਂ ਨੇ ਆਪਣੇ ਟੁੱਟ ਟੁੱਟ ਕੇ ਆਪਣੀਆਂ ਅਲੱਗ-ਅਲੱਗ ਧੜੇ ਉਹਨਾਂ ਨੇ ਬਣਾਉਣੇ ਸ਼ੁਰੂ ਕਰ ਦੇਣੇ। ਇੰਨਾ ਬੁਰਾ ਹਾਲ ਹੋਣਾ ਇਹਨਾਂ ਦਾ ਕਿ ਅਲਫਾਬੈਟ ਵੀ ਖਤਮ ਹੋ ਜਾਣੇ। Shiromani Akali Dal A, B, C, D, Z ਤੱਕ ਖਤਮ ਹੋ ਕੇ ਫਿਰ ਇਹਨਾਂ ਨੇ ਹੋਰ ਵੀ ਧੜੇ ਇਹਨਾਂ ਦੇ ਬਣ ਜਾਣਗੇ। ਫਿਰ ਇਹਨਾਂ ਨੇ Shiromani Akali Dal ਊੜਾ ਆੜਾ ਈੜੀ ਵੀ ਸ਼ੁਰੂ ਕਰ ਦੇਣਾ। ਤਾਂ ਇਹ ਜਿਹੜਾ ਹੈਗਾ, ਇਹ ਕੋਈ ਕੈਂਪੇਨ ਜਿਹੜਾ ਹੈਗਾ, ਇਹ ਕੋਈ Akali Dal ਨੂੰ ਬਚਾਉਣ ਦੀ ਵਾਸਤੇ ਨਹੀਂ ਹੈਗਾ। Akali Dal ਦਾ ਹੁਣ ਬਚਣਾ ਬਚਣਾ ਕੀ ਹੈ, ਰਿਵਾਈਵਲ ਜਿਹੜਾ ਹੈਗਾ ਉਹ ਵਾਲੀ ਸਥਿਤੀ ਨਹੀਂ ਹੈਗੀ ਇਹਨਾਂ ਦੀ। ਰਿਵਾਈਵਲ ਦਾ ਮਤਲਬ ਹੁੰਦਾ ਕਿ ਕੋਈ ਚੀਜ਼ ਸਲੋ ਚੱਲ ਰਹੀ ਹੈਗੀ, ਉਹਨੂੰ ਤੇਜ਼ ਕਰਨ ਵਾਸਤੇ ਉਸ ਆਰਗੇਨਾਈਜੇਸ਼ਨ ਦੇ ਵਿੱਚ ਕੁਝ ਸੁਧਾਰ ਕਰੋ ਔਰ ਉਹ ਥੋੜ੍ਹਾ ਜਿਹਾ ਰਿਵਾਈਵ ਹੋ ਜਾਏਗੀ, ਯਾਨੀ ਕਿ ਤੇਜ਼ ਚੱਲਣੀ ਸ਼ੁਰੂ ਹੋ ਜਾਏਗੀ ਜਾਂ ਠੀਕ ਕੰਮ ਕਰਨਾ ਸ਼ੁਰੂ ਕਰ ਦੇਗੀ। ਪਰ Akali Dal ਦੇ, Shiromani Akali Dal ਵਾਲੇ ਕੇਸ ਦੇ ਵਿੱਚ ਇਹ ਰਿਵਾਈਵਲ ਵਾਲਾ ਇਸ਼ੂ ਨਹੀਂ ਹੈਗਾ, ਇਹ ਰੈਜ਼ਰੈਕਸ਼ਨ ਦਾ ਇਸ਼ੂ ਹੈ। ਰੈਜ਼ਰੈਕਸ਼ਨ ਦਾ ਮਤਲਬ ਹੁੰਦਾ ਹੈ ਜਿੰਦੇ ਹੋਏ ਨੂੰ, ਮਰੇ ਹੋਏ ਨੂੰ ਜਿੰਦਾ ਕਰਨਾ। ਇਹ ਮਰੇ ਹੋਏ ਨੂੰ ਜਿੰਦਾ ਕਰਨ ਵਾਲਾ ਐਕਸਰਸਾਈਜ਼ ਹੈਗੀ ਹੈ, ਯਾਨੀ ਕਿ ਜਿਹੜਾ Shiromani Akali Dal ਹੁਣ ਪੂਰੀ ਤਰ੍ਹਾਂ ਦੇ ਨਾਲ ਮਰ ਚੁੱਕਿਆ ਹੈ, ਉਹਨੂੰ ਕਿਸ ਤਰ੍ਹਾਂ ਜਿੰਦਾ ਕਰਨਾ ਹੈ, ਉਹ ਹੈਗੀ ਹੈ ਹੁਣ ਕੈਂਪੇਨ ਇਹਨਾਂ ਦਾ। ਹੁਣ ਇਹਦੀ ਆਇਰਨੀ ਦੇਖੋ ਕਿ ਜਿਹੜਾ ਅਸੈਂਬਲੀ ਦੀਆਂ 22 ਦੀਆਂ ਜਿਹੜੀਆਂ ਅਸੈਂਬਲੀ ਇਲੈਕਸ਼ਨਸ ਹੋਈਆਂ, ਉਸ ਤੋਂ ਪਹਿਲੇ ਇਹਨੇ ਸੁਖਬੀਰ ਬਾਦਲ ਨੇ Punjab ਦੇ ਵਿੱਚ ਘੁੰਮ ਘੁੰਮ ਕੇ Punjab ਬਚਾਓ ਅੰਦੋਲਨ ਇੱਕ ਸ਼ੁਰੂ ਕੀਤਾ ਸੀ। Punjab ਹੁਣ ਇਹ ਜਿਹੜੇ ਰੈਬਲਸ ਹੈਗੇ ਆ, ਜਿਹੜੇ ਇਹਨੂੰ ਬਦਲਣਾ ਚਾਹੁੰਦੇ ਹੈ, ਉਹ ਹੁਣ 1 ਜੁਲਾਈ ਨੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਇਹ ਕਹਿ ਰਹੇ ਹੈਗੇ ਹੈ ਕਿ Akali Dal ਨੂੰ ਸੁਖਬੀਰ ਬਾਦਲ ਤੋਂ ਬਚਾਓ। ਇਹ ਦੇਖੋ ਕਿੰਨੀ ਹਾਸੇ ਵਾਲੀ ਗੱਲ ਹੈਗੀ ਹੈ। ਇਹਨਾਂ ਨੇ ਮਜ਼ਾਕ ਹੀ ਪੂਰਾ ਬਣਾ ਦਿੱਤਾ ਹੈਗਾ। ਇਹ ਮਜ਼ਾਕ ਆਪਣਾ ਤਾਂ ਉਡਾ ਰਹੇ ਹੈਗੇ ਹੈ। ਇਹ ਦੇਖੋ ਕਿ ਇਹ ਸਾਰੇ ਜਿੰਨੇ Punjab ਦੇ ਲੋਕੀ ਹੈਗੇ ਹੈ, ਉਹਨਾਂ ਦੀ ਡਿਸਰਿਸਪੈਕਟ ਹੈਗੀ ਹੈ ਕਿ ਜਿਨ੍ਹਾਂ ਨੇ ਇਹਨਾਂ ਨੂੰ ਇੰਨਾ ਲੀਡਰ ਬਣਾਇਆ, ਇੰਨੇ ਇੰਨੇ ਸਾਲ ਇਹਨਾਂ ਨੇ ਉੱਥੇ ਸਰਕਾਰ ਬਣਾ ਕੇ ਆਪਣੇ ਬਿਜ਼ਨਸ ਚਲਾਏ ਹੈਗੇ ਹੈ, ਉਹਨਾਂ ਦਾ ਡਿਸਰਿਸਪੈਕਟ ਹੈ, ਬੇਇੱਜ਼ਤੀ ਹੈ ਉਹਨਾਂ ਦੀ। ਤਾਂ ਇਹ ਜਿਹੜੇ ਹੈਗੇ ਹੈ, ਇਹ Akali Dal ਨੂੰ ਹੁਣ ਰੈਜ਼ਰੈਕਟ ਕਰਨਾ, ਯਾਨੀ ਕਿ ਮਰੇ ਹੋਏ ਤੋਂ ਜਿੰਦਾ ਕਰਨਾ ਆਲਮੋਸਟ ਇੰਪੋਸੀਬਲ ਹੈਗਾ। ਤੁਸੀਂ ਇਹ ਦੇਖੋ ਕਿ 120 ਸਾਲ ਪੁਰਾਣੀ ਪਾਰਟੀ ਹੈ ਇਹ। 1920 ਦੇ ਵਿੱਚ, ਦਸੰਬਰ 1920 ਦੇ ਵਿੱਚ ਸ਼ਾਇਦ ਫਾਰਮ ਹੋਈ ਸੀ Shiromani Akali Dal. ਹੁਣ 123 24 ਸਾਲਾਂ ਦੇ, 103 4 ਸਾਲਾਂ ਤੋਂ ਬਾਅਦ ਵੀ, ਯਾਨੀ ਕਿ ਇੱਕ 20 ਤੋਂ ਲੈ ਕੇ, 1920 ਤੋਂ ਲੈ ਕੇ ਹੁਣ 2024 ਆ ਗਿਆ, ਤੇ 103 4 ਸਾਲਾਂ ਦੇ ਬਾਅਦ ਵੀ ਇਹਨਾਂ ਦਾ ਤੁਸੀਂ ਇਹ ਦੇਖ ਸਕਦੇ ਹੋ ਕਿ ਪੋਲੀਟੀਕਲ ਬੇਸ ਕਿੰਨਾ ਹੈਗਾ। ਤਾਂ ਲੋਕ ਸਭਾ ਦੇ ਵਿੱਚ 543 ਸੀਟਾਂ ਦੇ ਵਿੱਚੋਂ ਇੱਕ ਐਮਪੀ ਹੈ ਸਿਰਫ, ਰਾਜ ਸਭਾ ਦੇ ਵਿੱਚ 250 ਦੇ ਵਿੱਚੋਂ ਜ਼ੀਰੋ, ਕੋਈ ਵੀ ਨਹੀਂ ਹੈਗਾ। ਜਿਹੜਾ ਇਹ 117 ਅਸੈਂਬਲੀ ਹੈਗੀ ਹੈ Punjab ਦੀ, ਉਹਦੇ ਵਿੱਚ ਤਿੰਨ, ਉਹਦੇ ਵਿੱਚੋਂ ਵੀ ਇੱਕ ਦੋ ਪਤਾ ਨਹੀਂ ਕਦੋਂ ਟੁੱਟ ਜਾਣਗੇ ਇਹਨਾਂ ਦੇ ਨਾਲੋਂ। ਤਾਂ ਇਹਨਾਂ ਦਾ ਬਿਲਕੁਲ, ਇਸ ਲਈ ਮੈਂ ਕਹਿ ਰਿਹਾ ਕਿ this is a totally dead party, extinct, ਮਰ ਚੁੱਕੀ ਹੈ ਪਾਰਟੀ। ਇਹਨੂੰ ਰੈਜ਼ਰੈਕਟ ਕਰਨਾ ਇਹ ਚਾਹੇ ਜਿੰਨੇ ਮਰਜ਼ੀ ਮੀਟਿੰਗਾਂ ਕਰਦੇ ਰਹਿਣ, ਆਲਮੋਸਟ ਇੰਪੋਸੀਬਲ ਹੈਗਾ। ਤਾਂ ਹੁਣ ਇਹ ਕਿਸ ਤਰ੍ਹਾਂ ਰੈਜ਼ਰੈਕਟ ਇਹਨੂੰ ਕਰ ਸਕਦੇ ਹੈਗੇ ਹੈ, ਉਹਦਾ ਮੈਂ ਥੋੜ੍ਹਾ ਜਿਹਾ ਇੱਕ ਮਾਡਲ ਐਕਸਪਲੇਨ ਕਰਨਾ ਚਾਹੁੰਦਾ ਹਾਂ ਤੁਹਾਨੂੰ ਕਿ ਵੈਸੇ ਤਾਂ ਸਾਰੀਆਂ ਹੀ ਪਾਰਟੀਆਂ ਦੇ ਵਿੱਚ ਇਹੀ ਹਾਲ ਹੈਗਾ। ਇਹ ਜਿੰਨੇ ਹੈਗੇ ਆ ਪੋਲੀਟੀਸ਼ੀਅਨਸ, ਇਹ ਸਿਰਫ ਆਪਣਾ ਬਿਜ਼ਨਸ ਵਧਾਉਣ ਵਾਸਤੇ ਆਉਂਦੇ, ਮਿਨਿਸਟਰ ਬਣਦੇ ਆ ਜਾਂ ਗੌਰਮੈਂਟ ਫਾਰਮ ਕਰਦੇ ਆ। ਹੁਣ ਇਹਨਾਂ ਨੂੰ ਕੀ ਚਾਹੀਦਾ ਹੈਗਾ ਕਿ ਇਹ ਪਹਿਲੇ ਤਾਂ ਆਪਣੀ ਆਈਡੀਓਲੋਜੀ ਨੂੰ ਠੀਕ ਕਰਨ। ਇਹ ਜਿਹੜਾ ਤੁਸੀਂ ਇਹਨਾਂ ਦੀ ਫਿਲਾਸਫੀ ਹੈਗੀ ਹੈ Shiromani Akali Dal, ਉਹਦੇ ਵਿੱਚ ਇਹਨਾਂ ਨੇ ਲਿਖਿਆ ਹੈਗਾ ਕਿ ਰਾਜ ਨਹੀਂ ਸੇਵਾ। ਰਾਜ ਨਹੀਂ ਸੇਵਾ ਦਾ ਮਤਲਬ ਹੈ ਕਿ ਅਸੀਂ ਰੂਲਰਸ ਬਣ ਕੇ ਨਹੀਂ ਆਉਣਾ ਚਾਹੁੰਦੇ, ਅਸੀਂ ਤਾਂ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ। ਪਰ ਉਸ ਤੋਂ ਬਿਲਕੁਲ ਉਲਟ ਚੱਲ ਰਹੀ ਹੈ। ਜੋ ਇਹਨਾਂ ਦੀ ਫਿਲਾਸਫੀ ਹੈ, ਉਸ ਤੋਂ ਬਿਲਕੁਲ ਉਲਟ ਚੱਲ ਰਹੇ ਹੈਗੇ ਹੈ ਔਰ ਲੋਕਾਂ ਨੂੰ ਲੁੱਟਣ ਦੇ ਵਾਸਤੇ ਹੀ ਇਹ ਸਾਰਾ ਕੁਝ ਝੰਜਟ ਪਾਇਆ ਹੋਇਆ ਇਹਨਾਂ ਨੇ ਕਿ ਕੋਈ ਵੀ ਬਣੇਗਾ, ਲੁੱਟੇਗਾ ਲੋਕਾਂ ਨੂੰ। ਇਹਨਾਂ ਦੇ ਆਪਣੀ ਪ੍ਰਾਪਰਟੀਆਂ ਦੇਖੋ ਕਿ ਕਈ ਰਿਜ਼ੋਰਟਸ, ਕਈ 7 ਸਟਾਰ, 5 ਸਟਾਰ ਹੋਟਲਸ, ਕਈ ਟਰਾਂਸਪੋਰਟ, ਹੋਰ ਕਈ ਬਿਜ਼ਨਸ ਇਹਨਾਂ ਦੇ ਸ਼ੁਰੂ ਹੋ ਗਏ ਹੈ। ਲੋਕੀ ਵਿਚਾਰੇ ਮਰ ਰਹੇ ਹੈਗੇ ਉੱਥੇ ਭੁੱਖੇ। ਤਾਂ ਇਹਨਾਂ ਦਾ ਕੋਈ ਆਬਜੈਕਟਿਵ ਨਹੀਂ ਹੈਗਾ ਇਸ ਤੋਂ ਇਲਾਵਾ ਕਿ ਇਹ ਆਪਣੀਆਂ ਪ੍ਰਾਪਰਟੀਆਂ ਬਣਾਉਣ ਔਰ ਆਪਣੇ ਜਿਹੜੇ ਬੱਚੇ ਹੈਗੇ ਆ, ਵਾਈਫ ਹੈਗੀ ਆ, ਹੋਰ ਕੋਈ ਮੁੰਡਾ, ਕੁੜੀ, ਭਤੀਜਾ, ਭਾਣਜੀ, ਇਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਪੋਲਿਟਿਕਸ ਲੈ ਕੇ ਆਉਣ ਤਾਂ ਕਿ ਇਹਨਾਂ ਦੇ ਮਰਨ ਤੋਂ ਬਾਅਦ ਉਹ ਫਿਰ ਲੋਕਾਂ ਨੂੰ ਲੁੱਟਣ। ਸਿਰਫ ਇਹਨਾਂ ਦਾ ਇਹੀ ਆਬਜੈਕਟਿਵ ਹੈ। ਇਹਨਾਂ ਦਾ ਵਸ ਚੱਲੇ ਤਾਂ ਆਪਣੇ ਘਰ ਦੇ ਵਿੱਚ ਜਿਹੜੇ ਬਿੱਲੀ, ਕੁੱਤੇ, ਘੋੜਾ, ਕੋਈ ਵੀ ਚੂਹਾ ਹੈਗਾ, ਉਹਨੂੰ ਵੀ ਇਹ ਕਹਿਣਗੇ ਕਿ ਬਈ ਇਹ ਇਸ ਤੋਂ ਕੁਛ Akali Dal ਤੋਂ ਇਹਨਾਂ ਨੂੰ ਫਾਇਦਾ ਮਿਲ ਜਾਏ। ਸਾਰੀਆਂ ਪਾਰਟੀਆਂ ਦੇ ਵਿੱਚ ਇੰਝ ਹੀ ਹੈ। ਹੋਰ ਵੀ ਤੁਸੀਂ ਪਾਰਟੀਆਂ ਦੇਖ ਲਓ, ਆਪਣੀਆਂ ਵਾਈਫਸ ਨੂੰ, ਆਪਣੇ ਬੱਚਿਆਂ ਨੂੰ, ਸਭ ਨੂੰ ਅੱਗੇ ਕਰ ਰਹੇ ਹੈਗੇ ਹੈ। ਕਾਂਗਰਸ ਦੇ ਵਿੱਚ ਦੇਖ ਲਓ, ਬੀਜੇਪੀ ਦੇ ਵਿੱਚ ਦੇਖ ਲਓ, ਇਹ ਆਮ ਆਦਮੀ ਪਾਰਟੀ ਦੇ ਵਿੱਚ ਦੇਖ ਲਓ। ਉਹ ਜੇਲ੍ਹ ਦੇ ਵਿੱਚ ਬੰਦ ਹੈ, ਉਹ ਸਾਰਿਆਂ ਨੂੰ ਛੱਡ ਕੇ ਕਹਿ ਰਿਹਾ ਹੈਗਾ ਕਿ ਅਰਵਿੰਦ ਕੇਜਰੀਵਾਲ ਕਿ ਇਹਦੀ ਵਾਈਫ ਕਿਸ ਤਰੀਕੇ ਦੇ ਨਾਲ ਅੱਗੇ ਆ ਜਾਏ। ਤਾਂ ਇਹਨਾਂ ਦਾ ਸਾਰਿਆਂ ਦਾ ਉਹੀ ਆਬਜੈਕਟਿਵ ਹੈਗਾ। ਤਾਂ ਹੁਣ ਮੈਂ ਜਿਹੜਾ ਮਾਡਲ ਤੁਹਾਨੂੰ ਦੱਸਣ ਲੱਗਾ ਹੈਗਾ ਵਾਂ ਕਿ ਪ੍ਰੈਜ਼ੀਡੈਂਟ ਕਿਸ ਤਰ੍ਹਾਂ ਬਣਨਾ ਚਾਹੀਦਾ ਹੈਗਾ। ਅਗਰ ਇਹ ਸੁਖਬੀਰ ਬਾਦਲ, ਵੈਸੇ ਤਾਂ ਕੁਰਸੀ ਦੇ ਨਾਲ ਚਿਪਕਿਆ ਹੋਇਆ, ਇਹਨੂੰ ਕੋਈ ਵੀ ਇਸ ਤਰ੍ਹਾਂ ਹਿਲਾਉਣਾ ਬਹੁਤ ਮੁਸ਼ਕਿਲ ਹੈਗਾ। ਜਿਹੜੇ ਚਿਪਕ ਜਾਂਦੇ ਹੈਗੇ ਹੈ, ਉਹਨੂੰ ਹਿਲਾਉਣਾ ਬਹੁਤ ਮੁਸ਼ਕਿਲ ਹੈ। ਇਹਦਾ ਕੋਈ ਆਪਣਾ ਐਕਸਪੀਰੀਅੰਸ ਤਾਂ ਹੈ ਨਹੀਂ ਕਿ ਲੋਕਾਂ ਦੇ ਸੇਵਾ ਕਰਨ ਵਾਲਾ। ਇਹ ਤਾਂ ਆਪਣੇ ਪਿਤਾ ਜੀ ਦੀ, ਪ੍ਰਕਾਸ਼ ਸਿੰਘ ਬਾਦਲ ਦੀ ਕੁਰਸੀ ਜਿਸ ਵੇਲੇ ਉਹਨਾਂ ਨੇ ਖਾਲੀ ਕੀਤੀ, ਉਹਦੇ ਤੇ ਆ ਕੇ ਇਹ ਚਿਪਕ ਗਿਆ ਹੈਗਾ। ਹੁਣ ਬਾਕੀ ਦੇ ਜਿਹੜੇ ਇਹਦੇ ਇਰਦ ਗਿਰਦ ਕਟੋਰੀ ਹੈਗੀ ਹੈ, ਯਾਨੀ ਕਿ ਕਲਿੱਕ ਹੈਗਾ ਇਹਦੇ ਇਰਦ ਗਿਰਦ, ਉਹ ਇਹਦੇ ਖਿਲਾਫ ਕੁਝ ਬੋਲ ਨਹੀਂ ਸਕਦੇ, ਕਿਉਂਕਿ ਉਹਨਾਂ ਨੂੰ ਹਾਲੇ ਵੀ ਲੱਗ ਰਿਹਾ ਕਿ ਇਹ ਜੇਕਰ ਜਿੱਤ ਗਿਆ ਤਾਂ ਹੋ ਸਕਦਾ ਹੈ ਨਾ ਉਹਨਾਂ ਨੂੰ ਫਿਰ ਕੋਈ ਕੁਰਸੀ, ਕੋਈ ਮਿਨਿਸਟਰ, ਕੋਈ ਚੇਅਰਮੈਨ, ਕੋਈ ਪੰਚਾਇਤ ਦੇ ਵਿੱਚ ਪੰਚ, ਸਰਪੰਚ ਕੁਛ ਤਾਂ ਬਣਾ ਦੇਗਾ। ਤੇ ਇਸ ਲਈ ਉਹ ਲਾਲਚੀ ਇਹਦੇ ਨਾਲ ਜੁੜੇ ਹੋਏ ਆ। ਜਿਹੜੇ ਦੂਸਰੇ ਹੈਗੇ ਆ ਟੁੱਟੇ ਹੋਏ, 60 ਬੰਦੇ ਇਹਦੇ ਖਿਲਾਫ ਵਿਰੋਧ ਕਰ ਰਹੇ ਆ, ਉਹਨਾਂ ਨੂੰ ਵੀ ਇਹੀ ਲਾਲਚ ਸੀ। 22 ਤੱਕ ਉਹ ਕੁਛ ਨਹੀਂ ਬੋਲੇ, ਤਾਂ ਜਿਸ ਵੇਲੇ 22 ਦੇ ਵਿੱਚ ਇਲੈਕਸ਼ਨ ਹਾਰਿਆ ਤਾਂ ਉਹਨਾਂ ਨੇ ਸ਼ੁਰੂ ਕੀਤਾ ਕਿ ਵੀ ਇਹ ਤਾਂ ਅਗਲੇ 15-20 ਸਾਲ ਤੱਕ ਜਿੱਤ ਹੀ ਨਹੀਂ ਸਕਦਾ, ਤਾਂ ਅਸੀਂ ਇਹਦੇ ਨਾਲ ਕਿਉਂ ਜੁੜੇ ਰਹੀਏ? ਇਸ ਲਈ ਉਹਨਾਂ ਨੇ ਰੈਬਲ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਹੁਣ ਇਹਨਾਂ ਦੇ ਇੱਕ ਵਿਰੋਧ ਸ਼ੁਰੂ ਹੋ ਗਿਆ। ਤਾਂ ਇਹ ਜਿਹੜਾ ਹੈਗਾ, ਇਹ ਕਿਸ ਤਰ੍ਹਾਂ ਸੁਧਰ ਸਕਦੀ ਹੈ ਹੁਣ ਪਾਰਟੀ? ਇਹਨਾਂ ਦਾ ਜਿਹੜਾ ਪ੍ਰੈਜ਼ੀਡੈਂਟ ਹੈਗਾ, ਜਿਹੜਾ ਨਵਾਂ ਆਏਗਾ, ਇਹ ਹੁਣ ਕਹਿ ਰਹੇ ਹੈਗੇ ਆ ਕਿ ਅਕਾਲ ਤਖਤ ਦਾ ਕੋਈ ਜਥੇਦਾਰ ਪੁਰਾਣਾ ਆ ਜਾਏਗਾ ਜਾਂ ਕਿਸੇ ਦੀ ਵਾਈਫ ਆ ਜਾਏਗੀ ਹਿਊਮਨ ਰਾਈਟਸ ਵਾਲੇ ਦੀ ਜਾਂ ਕੋਈ ਹੋਰ ਆ ਜਾਏਗਾ। ਉਹਨਾਂ ਦਾ ਐਕਸਪੀਰੀਅੰਸ ਕੀ ਹੈਗਾ? They are clueless about modern ways of running the government or giving good governance to the people. ਉਹਨਾਂ ਦਾ ਕੋਈ ਐਕਸਪੀਰੀਅੰਸ ਨਹੀਂ ਹੈਗਾ। ਐਵੇਂ ਹੀ ਚੁੱਕ ਕੇ ਲਿਆ ਕੇ ਬਿਠਾ ਦੇਣਗੇ ਕਿਉਂਕਿ ਉਹਨਾਂ ਦਾ ਥੋੜ੍ਹਾ ਜਿਹਾ ਨਾਮ ਜੁੜਿਆ। ਹੁਣ ਤਾਂ ਇਮੀਡੀਏਟਲੀ ਤਾਂ ਜ਼ਰੂਰਤ ਹੈ, ਤੁਸੀਂ ਲੋਕਾਂ ਦੀਆਂ ਡੇ ਟੂ ਡੇ ਪ੍ਰੋਬਲਮਸ ਨੂੰ ਕਿਸ ਤਰ੍ਹਾਂ ਸੋਲਵ ਕਰ ਸਕਦੇ ਹੋ? ਤਾਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਆਪਣੀ ਇੱਕ ਆਈਡੀਓਲੋਜੀ ਬਣਾਉਣੀ ਪਏਗੀ Shiromani Akali Dal ਨੂੰ। ਵੈਸੇ ਤਾਂ ਸਾਰੀਆਂ ਪਾਰਟੀਆਂ ਦਾ ਬਹੁਤ ਬੁਰਾ ਹਾਲ ਹੈ, ਪਰ ਹੁਣ ਮੈਂ ਇਹਦੀ Akali Dal ਦੀ ਗੱਲ ਕਰ ਰਿਹਾ ਤੇ ਇਹਦੇ ਉੱਤੇ ਹੀ ਫੋਕਸ ਕਰਦੇ ਹਾਂ। Shiromani Akali Dal ਨੂੰ ਆਪਣੀ ਇੱਕ ਫਿਲਾਸਫੀ ਬਣਾਉਣੀ ਪਏਗੀ, ਉਹਨੂੰ ਬਿਲਕੁਲ ਓਨੈਸਟਲੀ, ਇਮਾਨਦਾਰੀ ਦੇ ਨਾਲ ਸਭ ਦੇ ਸਾਹਮਣੇ ਰੱਖਣਾ ਪਏਗਾ। ਤੇ ਜਿਸ ਤਰ੍ਹਾਂ ਇਹਨਾਂ ਨੇ ਪਿੱਛੇ ਕੀਤਾ, ਜਿਸ ਤਰ੍ਹਾਂ ਕਿਸਾਨਾਂ ਦੇ ਵੇਲੇ ਪਹਿਲੇ ਇਹ ਕਹਿੰਦੇ ਰਹੇ ਕਿ ਜਿਹੜਾ ਮੋਦੀ ਨੇ ਕਾਨੂੰਨ ਲਿਆਂਦੇ ਹੈਗੇ ਉਹ ਬੜੇ ਚੰਗੇ ਹੈ। ਜਿਸ ਵੇਲੇ ਇਹਨਾਂ ਨੇ ਦੇਖਿਆ ਕਿਸਾਨਾਂ ਦਾ ਪ੍ਰੋਟੈਸਟ ਭਾਰੀ ਪੈ ਰਿਹਾ ਮੋਦੀ ਤੇ, ਇਹ ਕਿਸਾਨਾਂ ਦੇ ਵੱਲ ਹੋ ਗਏ ਕਿ ਜੇਕਰ ਅਸੀਂ ਕਿਸਾਨਾਂ ਦੇ ਹੱਕ 'ਚ ਨਾ ਬੋਲੇ ਤਾਂ ਅਗਲੀ ਇਲੈਕਸ਼ਨ ਦੇ ਵਿੱਚ ਸਾਨੂੰ ਵੋਟਾਂ ਨਹੀਂ ਪੈਣਗੀਆਂ। ਤਾਂ ਇਹ ਆਈਡੀਓਲੋਜੀ ਨਹੀਂ ਹੈਗੀ, ਇਹ ਤਾਂ ਓਪਰਚੁਨਿਜ਼ਮ ਹੈ, ਯਾਨੀ ਕਿ ਅਵਸਰਵਾਦੀ ਹੈਗੀ ਹੈ ਕਿ ਜਿਸ ਵੇਲੇ ਜਿੱਧਰ ਦੇਖਿਆ ਪਲੜਾ ਭਾਰੀ ਉੱਧਰ ਹੋ ਜਾਓ। ਇਹ ਤਾਂ ਬੜੀ ਡਿਸਓਨੈਸਟੀ ਹੈਗੀ ਹੈ, ਬੇਈਮਾਨੀ ਹੈ। ਉਸੇ ਤਰ੍ਹਾਂ ਇਹਨਾਂ ਨੇ Amritpal Singh, ਜਿਸ ਵੇਲੇ ਉਹ ਆਪਣੇ ਕੈਂਪੇਨ ਕਰ ਰਿਹਾ ਸੀ ਨਸ਼ਾ ਹਟਾਉਣ ਵਾਸਤੇ, ਉਹਦਾ ਵਿਰੋਧ ਕਰਦੇ ਰਹੇ ਕਿ Punjab ਦੇ ਵਿੱਚ ਲਾਅ ਐਂਡ ਆਰਡਰ the situation ਖਰਾਬ ਕਰੇਗਾ। ਹੁਣ ਉਹ ਜਿੱਤ ਗਿਆ ਹੈਗਾ ਜੇਲ੍ਹ 'ਚ ਬੈਠਾ ਬੈਠਾ, ਹੁਣ ਇਹਨਾਂ ਨੇ ਉਹਦੇ ਹੱਕ 'ਚ ਬੋਲਣਾ ਸ਼ੁਰੂ ਕਰ ਦਿੱਤਾ। ਤਾਂ ਇਹ ਬੇਈਮਾਨੀ ਹੈਗੀ ਹੈ, ਇਹ ਕੋਈ ਆਈਡੀਓਲੋਜੀ ਨਹੀਂ ਹੈਗੀ। ਤਾਂ ਇਹਨਾਂ ਨੇ ਦੇਖਿਆ ਲੋਕੀ ਹੁਣ ਉਹਦੇ ਨਾਲ ਜਾ ਰਹੇ ਆ ਤੇ ਅਸੀਂ ਵੀ ਉਸ ਤਰ੍ਹਾਂ ਉਹਦੇ ਨਾਲ ਉਹਦੇ ਹੱਕ 'ਚ ਬੋਲਾਂਗੇ ਤਾਂ ਹੋ ਸਕਦਾ ਅਗਲੀਆਂ ਇਲੈਕਸ਼ਨ ਦੇ ਵਿੱਚ 2, 4, 5 ਸੀਟਾਂ ਸਾਡੀਆਂ ਆ ਜਾਣ। ਤਾਂ ਇਹ ਨਹੀਂ, ਇਹਨੂੰ ਹਟਾਓ, ਆਈਡੀਓਲੋਜੀ ਆਪਣੀ ਬਿਲਕੁਲ ਓਨੈਸਟਲੀ ਸਭ ਦੇ ਸਾਹਮਣੇ ਰੱਖੋ। ਔਰ ਫਿਰ ਜਿਹਨੂੰ ਪ੍ਰੈਜ਼ੀਡੈਂਟ ਬਣਾਉਣਾ ਹੈਗਾ ਉਹ ਕਿਸ ਤਰ੍ਹਾਂ ਬਣਾਉਣਾ ਹੈਗਾ ਕਿ ਤੁਸੀਂ ਐਡਵਰਟਾਈਜ਼ ਕਰੋ। ਤੁਸੀਂ ਇਸ ਤਰ੍ਹਾਂ ਨਹੀਂ ਕਿਸੇ ਨੂੰ ਹੈਂਡ ਪਿਕ ਕਰਕੇ ਨਹੀਂ ਲਿਆ ਕੇ ਆ ਕੇ ਉੱਥੇ ਕੁਰਸੀ ਦੇ ਉੱਤੇ ਬਿਠਾ ਦਿਓ। ਐਡਵਰਟਾਈਜ਼ ਕਰੋ ਕਿ we want a president for Shiromani Akali Dal, please apply, this is the criteria, this is the skills that we want in this candidate. ਉਹਨੂੰ ਅਪਲਾਈ ਕਰਨ ਦਿਓ। ਉਸ ਤੋਂ ਬਾਅਦ ਇੱਕ ਇੰਡੀਪੈਂਡੈਂਟ ਕਮੇਟੀ ਬਣਾਓ ਜਿਹੜੀ ਉਹਨਾਂ ਨੂੰ ਸ਼ਾਰਟਲਿਸਟ ਕਰੇ ਜਿਨ੍ਹਾਂ ਨੇ ਅਪਲਾਈ ਕੀਤਾ ਹੋਇਆ। ਜਿਸ ਵੇਲੇ ਸ਼ਾਰਟਲਿਸਟ ਹੋ ਜਾਣ, ਉਹ ਜਿਹੜੇ ਸ਼ਾਰਟਲਿਸਟ ਹੋਣ ਉਹਨਾਂ ਨੂੰ ਕਹੋ ਕਿ ਹਰੇਕ Punjab ਦੇ ਇਸ਼ੂ ਦੇ ਉੱਤੇ, ਜਿਸ ਤਰ੍ਹਾਂ ਨਸ਼ਿਆਂ ਦਾ ਇਸ਼ੂ ਹੈਗਾ ਜਾਂ ਅਨਇੰਪਲੋਇਮੈਂਟ ਦਾ ਇਸ਼ੂ ਹੈਗਾ ਜਾਂ ਮਾਸ ਐਕਸੋਡਸ ਦਾ ਜਿਹੜਾ ਲੋਕੀ ਬਾਹਰ ਛੱਡ ਛੱਡ ਕੇ ਜਾ ਰਹੇ ਆ ਉਹ ਇਸ਼ੂ ਹੈਗਾ, ਜਾਂ that the issue ਹੈਗਾ ਕਿ ਜਿਹੜਾ 4 ਲੱਖ ਕਰੋੜ ਰੁਪਏ ਦੇ ਕਰੀਬ ਡੈਟ ਹੋ ਰਿਹਾ, ਉਹਨਾਂ ਇਸ਼ੂਜ਼ ਨੂੰ ਕਿਸ ਤਰ੍ਹਾਂ ਉਹ ਸੋਲਵ ਕਰਨਗੇ।
ਉਹ ਐਗਰੀਕਲਚਰ ਦੇ ਫਾਰਮਰਸ ਦੇ ਇਸ਼ੂ ਨੂੰ ਕਿਸ ਤਰ੍ਹਾਂ ਸੋਲਵ ਕਰਨਗੇ? ਉਹ ਆਪਣੀ ਇੱਕ ਵੈਬਸਾਈਟ ਬਣਾਉਣ ਸਾਰੇ। ਮੰਨ ਲਓ 10 ਸ਼ਾਰਟਲਿਸਟ ਹੋ ਗਏ ਬੰਦੇ ਜਿਨ੍ਹਾਂ ਨੇ ਅਪਲਾਈ ਕੀਤਾ ਸੀ ਪ੍ਰੈਜ਼ੀਡੈਂਟਸ਼ਿਪ ਵਾਸਤੇ, ਉਹ ਵੈਬਸਾਈਟ ਬਣਾਉਣ, ਵੀਡੀਓ ਦੇ ਉੱਤੇ ਆ ਕੇ ਆਪਣਾ ਦੱਸਣ ਔਰ ਫਿਰ ਉਹ ਕਮੇਟੀ ਟਰਾਂਸਪੇਰੈਂਟਲੀ ਉਹਨਾਂ ਨੂੰ ਇੰਟਰਵਿਊ ਕਰੇ, ਲੋਕਾਂ ਦੇ ਕੁਐਸਚਨ ਲੈਣ ਔਰ ਉਸ ਤੋਂ ਬਾਅਦ ਉਹਨਾਂ ਨੂੰ ਇੰਟਰਵਿਊ ਕਰਨ। ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਸੈਨੇਟ ਹੀਅਰਿੰਗਸ ਹੁੰਦੀਆਂ ਹੈਗੀਆਂ, ਅਪਾਇੰਟਮੈਂਟ ਤੋਂ ਪਹਿਲੇ ਸੈਨੇਟ ਹੀਅਰਿੰਗਸ ਹੁੰਦੀਆਂ, ਉਸ ਤਰ੍ਹਾਂ ਦੀ ਇੱਕ ਹੀਅਰਿੰਗ ਹੋਏ ਓਪਨਲੀ, ਉਹ ਲਾਈਵ ਸਟ੍ਰੀਮ ਹੁੰਦੀਆਂ, ਸਭ ਨੂੰ ਪਬਲਿਕਲੀ ਅਵੇਲੇਬਲ ਹੁੰਦੀਆਂ, ਦੇਖ ਸਕਦੇ ਆ ਕੇ ਲੋਕੀ ਉਹਨੂੰ ਵੀਡੀਓ ਦੇ ਉੱਤੇ। ਤਾਂ ਉਸ ਤਰ੍ਹਾਂ ਉਹਨੂੰ ਸਿਲੈਕਟ ਕਰਨ। ਉਸ ਤੋਂ ਬਾਅਦ ਜਿਹੜਾ Akali Dal ਹੈਗਾ, ਇਹ ਹਰੇਕ ਡਿਸਟ੍ਰਿਕਟ ਦੇ ਵਿੱਚ ਕਹਿ ਰਹੇ ਹੈ ਕਿ ਇਹਨਾਂ ਦੇ ਆਫਿਸਿਸ ਹੈਗੇ ਆ। ਹੁਣ ਉਹ ਵਾਲੇ ਜਿਹੜੇ ਡਿਸਟ੍ਰਿਕਟ ਆਫਿਸਿਸ ਹੈਗੇ ਆ, ਉਹਨਾਂ ਨੂੰ ਇੱਕ ਪਬਲਿਕ ਸਰਵਿਸ ਸੈਂਟਰਸ ਬਣਾਉਣ। ਉੱਥੇ ਮੰਨ ਲਓ ਨਸ਼ੇ ਦੀ ਗੱਲ ਹੈਗੀ ਹੈ, ਉੱਥੇ ਇੱਕ ਪਬਲਿਕ ਸਰਵਿਸ ਸੈਂਟਰ ਜਿਹੜਾ ਇਹਨਾਂ ਦਾ ਹਰੇਕ ਡਿਸਟ੍ਰਿਕਟ ਦੇ ਵਿੱਚ ਹੋਏਗਾ, ਉਹਦੇ ਵਿੱਚ ਇੱਕ ਨਸ਼ਾ ਮੁਕਤੀ ਵਿੰਗ ਬਣੇਗਾ। ਉਹਦੇ ਵਿੱਚ ਜਿਹੜੇ ਲੋਕਲ ਲੋਕ ਹੈਗੇ ਆ, ਉਹ ਆ ਕੇ ਆਪਣੀਆਂ ਸ਼ਿਕਾਇਤਾਂ ਦੇ ਸਕਣਗੇ। ਉਹਨਾਂ ਸ਼ਿਕਾਇਤਾਂ ਨੂੰ ਸੋਲਵ ਕਰਨ ਵਾਸਤੇ ਟਰਾਂਸਪੇਰੈਂਟਲੀ ਸਭ ਨੂੰ ਦਿਖਾ ਕੇ ਇਹ ਪੁਲਿਸ ਨੂੰ ਪਹਿਲੇ ਅਪਰੋਚ ਕਰਨ। ਪੁਲਿਸ ਕੋਲੋਂ ਨਹੀਂ ਹੁੰਦਾ ਤਾਂ ਬਿਊਰੋਕਰੇਟ ਜਿਹੜੇ ਸੈਕਟਰੀਏਟ ਦੇ ਵਿੱਚ ਬੈਠਦੇ ਆ, ਉਹਨਾਂ ਨੂੰ ਅਪਰੋਚ ਕਰਨ। ਉਹਨਾਂ ਕੋਲੋਂ ਨਹੀਂ ਹੁੰਦਾ ਤਾਂ ਪੋਲੀਟੀਸ਼ੀਅਨ ਜਿਹੜੇ ਮਿਨਿਸਟਰ ਵਗੈਰਾ ਹੈਗੇ, ਉਹਨਾਂ ਨੂੰ ਅਪਰੋਚ ਕਰਨ। ਔਰ ਇਹ ਸਾਰੀ ਚੀਜ਼ ਟਰਾਂਸਪੇਰੈਂਟਲੀ ਹੋਣੀ ਚਾਹੀਦੀ ਹੈ। ਜਿਹੜੇ ਡੇ ਟੂ ਡੇ ਪ੍ਰੋਬਲਮ ਹੈਗੀਆਂ ਲੋਕਾਂ ਦੀਆਂ, ਉਹ ਸੋਲਵ ਕਰਨੀਆਂ ਸ਼ੁਰੂ ਕਰੋ। ਫਿਰ ਜਿਸ ਤਰ੍ਹਾਂ ਇਹ ਨਸ਼ਿਆਂ ਵਾਸਤੇ ਹੋ ਗਿਆ, ਮੈਂ ਹੁਣ ਬਰੀਫਲੀ ਪੂਰੇ ਇਸ ਵੀਡੀਓ ਦੇ ਵਿੱਚ ਪੂਰਾ ਤਾਂ ਨਹੀਂ ਐਕਸਪਲੇਨ ਕਰ ਪਾਵਾਂਗਾ, ਮੈਂ ਤੁਹਾਨੂੰ ਇੱਕ ਪ੍ਰੋਟੋਟਾਈਪਸ ਦੱਸ ਰਿਹਾ ਹਾਂ ਕਿ ਇਸ ਤਰ੍ਹਾਂ ਇਹ ਕ੍ਰੀਏਟ ਕਰ ਸਕਦੇ ਆ। ਫਿਰ ਸਕੂਲ ਦੀ ਜਿਹੜੀ ਐਜੂਕੇਸ਼ਨ ਹੈਗੀ ਹੈ, ਉਹਦਾ ਇੰਨਾ ਬੁਰਾ ਹਾਲ ਹੈਗਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। Punjab ਦੇ ਵਿੱਚ, ਵੈਸੇ ਤਾਂ ਸਾਰੇ ਹਿੰਦੁਸਤਾਨ 'ਚ ਹੈ, ਹੁਣ ਅਸੀਂ Punjab ਦੀ ਗੱਲ ਕਰ ਰਹੇ ਹਾਂ। ਉੱਥੇ ਕੋਈ ਵੀ ਐਸੀ ਲਈ ਅਨਇੰਪਲੋਇਮੈਂਟ ਹੈਗੀ ਹੈ because school education is bad, there is no quality in school education. ਇਸ ਲਈ ਜਿਹੜੇ ਬੱਚੇ ਹੈਗੇ, ਉਹਨਾਂ ਦੀ ਫਾਊਂਡੇਸ਼ਨ ਨਹੀਂ ਬਣਦੀ ਔਰ ਉਹ ਇੰਪਲਾਇਬਲ ਨਹੀਂ ਬਣਦੇ। ਉਹਨਾਂ ਨੂੰ ਕੋਈ ਵੀ ਸਰਕਾਰ ਦੇ ਵਿੱਚ ਤਾਂ ਨੌਕਰੀ ਨਹੀਂ। ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ, 4 ਲੱਖ ਕਰੋੜ ਰੁਪਏ ਦਾ ਕਰਜ਼ਾ ਹੈਗਾ, ਜਿਹੜੇ ਉੱਥੇ ਆਲਰੇਡੀ ਲੱਗੇ ਉਹਨਾਂ ਦੀਆਂ ਨੇ ਸੈਲਰੀਆਂ ਮਿਲ ਰਹੀਆਂ ਹੈਗੀਆਂ ਤੇ ਨਵੇਂ ਕਿਸ ਤਰ੍ਹਾਂ ਆਉਣਗੇ? ਤਾਂ ਇਹ ਜਿਹੜੇ ਬੰਦੇ ਹੈਗੇ ਆ, ਜਿਹੜੇ ਸਕੂਲ ਐਜੂਕੇਸ਼ਨ ਜਾਂ ਐਜੂਕੇਸ਼ਨ ਲੈਵਲ ਜਦ ਠੀਕ ਹੋਏਗਾ, ਜਦ ਲੋਕ ਇੰਪਲਾਇਬਲ ਹੋਣਗੇ, ਤਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਉਹਨਾਂ ਦੀਆਂ ਨੌਕਰੀਆਂ ਲੱਗ ਸਕਦੀਆਂ। ਤਾਂ ਇਹ ਬੰਦਾ ਜਿਹੜਾ ਪ੍ਰੈਜ਼ੀਡੈਂਟ ਬਣੇਗਾ, ਇਹ ਐਕਸਪਲੇਨ ਕਰੇ ਕਿ ਇਸ ਇਸ਼ੂ ਨੂੰ ਕਿਸ ਤਰ੍ਹਾਂ ਉਹ ਟੈਕਲ ਕਰੇਗਾ। ਫਿਰ ਉਸ ਤੋਂ ਬਾਅਦ ਹੈਲਥ ਕੇਅਰ ਹੈ, ਇਹ ਮੁਹੱਲਾ ਕਲੀਨਿਕ ਵਗੈਰਾ ਹੈ, ਬੇਕਾਰ ਹੈ ਸਾਰੀ ਚੀਜ਼, ਇਹ ਕੁਝ ਵੀ ਨਹੀਂ ਚੱਲ ਰਿਹਾ। ਉਹ ਫਿਰ ਹੈਲਥ ਕੇਅਰ ਦਾ ਦੱਸੇ ਕਿ ਹੈਲਥ ਕੇਅਰ ਨੂੰ ਕਿਸ ਤਰ੍ਹਾਂ ਉਹ ਠੀਕ ਕਰੇਗਾ। ਇਸ ਤਰ੍ਹਾਂ ਜਿਹੜੇ ਡਿਸਟ੍ਰਿਕਟ ਆਫਿਸਿਸ ਹੈਗੇ, ਉਹਦੇ ਵਿੱਚ ਇਹ ਅਲੱਗ-ਅਲੱਗ education wing, drug menace wing, ਫਿਰ ਇਕਨੋਮਿਕ ਡਿਵੈਲਪਮੈਂਟ ਵਿੰਗ, ਇਹ ਇਸ ਤਰ੍ਹਾਂ ਬਣਨ। ਔਰ ਫਿਰ ਕੋਈ ਤੁਹਾਨੂੰ ਪ੍ਰੈਜ਼ੀਡੈਂਟ ਬਣਾਉਣ ਦੀ ਜ਼ਰੂਰਤ ਨਹੀਂ ਹੈਗੀ। You have to form a committee of domain experts. President ਦੀ ਜ਼ਰੂਰਤ ਹੀ ਨਹੀਂ ਹੈਗੀ। ਇੱਕ ਬੰਦਾ ਦੇ ਹੱਥ ਸੈਂਟਰਲਾਈਜ਼ ਕਿਉਂ ਕਰਨਾ ਚਾਹੁੰਦੇ ਹੋ ਤੁਸੀਂ ਪਾਵਰ? ਉੱਥੇ ਡੋਮੇਨ ਐਕਸਪਰਟਸ ਦੀ ਕਮੇਟੀ ਬਣਾਓ ਇੱਕ, ਡੋਮੇਨ ਐਕਸਪਰਟਸ ਦੀ ਕਮੇਟੀ ਦਾ ਮਤਲਬ ਹੈਗਾ ਕਿ ਹਰੇਕ ਜਿਹੜਾ ਬੰਦਾ ਹੋਏਗਾ, ਉਹਦੇ ਕਮੇਟੀ ਦੇ ਸਿਲੈਕਸ਼ਨ ਹੋਏਗਾ, ਜਿਹੜਾ ਸਿਲੈਕਸ਼ਨ ਪ੍ਰੋਸੈਸ ਦੇ ਥਰੂ ਲੋਕੀ ਆਣਗੇ, 10-12 ਬੰਦੇ, ਉਹ ਹਰੇਕ ਆਪਣੀ ਆਪਣੀ ਡੋਮੇਨ ਦੇ ਐਕਸਪਰਟਸ ਹੋਣਗੇ। ਯਾਨੀ ਕਿ ਹੈਲਥ ਕੇਅਰ ਦਾ ਇੱਕ ਹੋਏਗਾ, ਇੱਕ ਲਾਅ ਐਂਡ ਆਰਡਰ ਦਾ ਹੋਏਗਾ ਜਿਹੜਾ ਨਸ਼ਿਆਂ ਤੋਂ ਮੁਕਤ ਕਰਾ ਸਕੇ Punjab ਨੂੰ, ਤੀਸਰਾ ਜਿਹੜਾ ਹੋਏਗਾ ਉਹ ਐਜੂਕੇਸ਼ਨ ਦੇ ਨਾਲ ਰਿਲੇਟਿਡ ਹੋਏਗਾ, ਚੌਥਾ ਜਿਹੜਾ ਹੋਏਗਾ ਉਹ ਇਕਨੋਮਿਕ ਡਿਵੈਲਪਮੈਂਟ ਜਾਂ ਇੰਡਸਟਰੀਅਲ ਡਿਵੈਲਪਮੈਂਟ ਦੇ ਨਾਲ ਹੋਏਗਾ, ਪੰਜਵਾਂ ਹੋਏਗਾ ਜਿਹੜਾ ਇਨਵੈਸਟਮੈਂਟ ਦੇ ਉੱਤੇ ਕਿ ਬਾਹਰੋਂ ਦੀ ਇਨਵੈਸਟਮੈਂਟ ਕਿਸ ਤਰ੍ਹਾਂ ਲਿਆਈ ਜਾਏ ਉਹਦੇ ਵਿੱਚ ਹੋਏਗਾ, ਛੇਵਾਂ ਹੋਏਗਾ ਜਿਹੜਾ ਇਨਫਰਾਸਟ੍ਰਕਚਰ ਕਿਸ ਤਰ੍ਹਾਂ ਡਿਵੈਲਪ ਕਰਨਾ। ਤਾਂ ਉਹ ਆਪਣੇ ਆਪਣੇ ਫੀਲਡ ਦੇ ਵਿੱਚ ਮਾਹਿਰ ਹੋਣਗੇ। ਉਹਨਾਂ ਦੀ ਇੱਕ ਡੋਮੇਨ ਐਕਸਪਰਟ ਕਮੇਟੀ ਬਣਾਓ, ਪ੍ਰੈਜ਼ੀਡੈਂਟ ਦੀ ਜ਼ਰੂਰਤ ਹੀ ਨਹੀਂ ਹੈਗੀ। ਉਹਨਾਂ ਦੀ ਕਮੇਟੀ ਜਿਹੜੀ ਹੈਗੀ ਹੈ ਉਹ Akali Dal ਵਾਸਤੇ ਸਾਰੀ ਪਲੈਨਿੰਗ ਕਰੇਗੀ ਅੱਗੇ ਦੀ। ਜਿਸ ਵੇਲੇ ਤੁਸੀਂ ਲੋਕਾਂ ਦੇ ਇਸ ਤਰ੍ਹਾਂ ਪ੍ਰੋਬਲਮ ਸੋਲਵ ਕਰਨੀਆਂ ਸ਼ੁਰੂ ਕਰ ਦੋਗੇ, ਉਸ ਵੇਲੇ ਤੁਹਾਨੂੰ ਇਲੈਕਸ਼ਨ ਦੇ ਵਿੱਚ ਜਿੱਤਣ ਦਾ ਵੀ ਚਾਂਸ ਵੱਧ ਜਾਂਦਾ ਹੈਗਾ। ਅਦਰਵਾਈਜ਼ ਤੁਸੀਂ ਭਾਸ਼ਣ ਦੇਈ ਜਾ ਰਹੇ ਹੋ, ਮੋਰਚਾ ਉਹ Punjab ਬਚਾਓ ਅੰਦੋਲਨ, ਇਸ ਤਰ੍ਹਾਂ ਇਹ ਤਾਂ ਕੋਈ ਗਧਾ ਖੋਤਾ ਵੀ ਕਰ ਲੇਗਾ। ਕਿਸੇ ਵੀ ਗਧੇ ਘੋੜੇ ਨੂੰ ਕਹਿ ਦੋਗੇ ਤੇਰੇ ਕੋਲ ਜੀਪ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਾਣਾ ਹੈ, ਲਾਊਡ ਸਪੀਕਰ ਲੱਗਾ ਹੋਇਆ, Punjab ਬਚਾਓ ਬੋਲੀ ਜਾਏਗਾ, ਬੋਲੀ ਜਾਏਗਾ, ਬੋਲੀ ਜਾਏਗਾ, ਘੁੰਮੀ ਜਾਏਗਾ ਉਹ ਜੀਪ ਦੇ ਉੱਤੇ। ਇਹ ਕੋਈ ਕੰਟਰੀਬਿਊਸ਼ਨ ਥੋੜ੍ਹਾ ਹੈਗੀ ਹੈ। ਇਹਨੂੰ ਤੁਸੀਂ ਛੱਡੋ, ਇਹ ਜਿਹੜੇ ਦਿਖਾਵੇ ਹੈਗੇ, ਇਹਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਲੋਕਾਂ ਨੂੰ ਐਕਚੁਅਲੀ ਕਰਕੇ ਦਿਖਾਓ। ਹੁਣ ਤੁਸੀਂ ਕਹਿ ਸਕਦੇ ਹੋ ਕਿ ਪੈਸੇ ਨਹੀਂ ਹੈਗੇ ਸਾਡੇ ਕੋਲ। ਇਹ ਤੁਸੀਂ ਇੰਨੇ ਇੰਨੇ ਰਿਜ਼ੋਰਟ, 5 ਸਟਾਰ, 7 ਸਟਾਰ, ਟਰਾਂਸਪੋਰਟ ਦੇ ਬਿਜ਼ਨਸ, ਕਈ ਕੁਝ ਬਣਾਇਆ ਹੋਇਆ, ਉਹਲਾ ਪੈਸਾ ਇਹਦੇ 'ਚ ਲਿਆਓ, ਸੈਲਫਲੈਸ ਸਰਵਿਸ ਕਰੋ। ਜਿਹੜਾ ਤੁਸੀਂ ਕਹਿ ਰਹੇ ਹੈਗੇ ਹੋ ਰਾਜ ਨਹੀਂ ਸੇਵਾ, ਤਾਂ ਸੇਵਾ ਦਾ ਇਹੀ ਮਤਲਬ ਹੈ ਕਿ ਆਪਣੀ ਪ੍ਰਾਪਰਟੀ ਜਿਹੜੀ ਹੈਗੀ ਆ ਇਹਦੇ ਵਿੱਚ ਲਗਾ ਦਿਓ। ਵੈਸੇ ਵੀ ਜਿੰਨੇ ਪੋਲੀਟੀਸ਼ੀਅਨਸ ਹੈਗੇ ਆ, ਇਹਨਾਂ ਦੀ asset disproportionate to their known sources of income ਹੁੰਦਾ, ਯਾਨੀ ਕਿ ਇਹਨਾਂ ਕੋਲ ਆਮਦਨੀ ਦੇ ਹਿਸਾਬ ਤੋਂ ਜ਼ਿਆਦਾ ਇਹਨਾਂ ਦੀ ਪ੍ਰਾਪਰਟੀਆਂ ਹੁੰਦੀਆਂ, ਐਸੈਟਸ ਹੁੰਦੀਆਂ। ਉਹ ਵੈਸੇ ਕਾਨੂੰਨ ਦੇ ਹਿਸਾਬ ਨਾਲ ਉਹ ਕ੍ਰਾਈਮ ਹੈਗਾ। ਹੁਣ ਇਹਨਾਂ ਦੀ ਕੋਈ ਇਨਵੈਸਟੀਗੇਸ਼ਨ ਨਹੀਂ ਕਰਦਾ, ਉਹ ਅਲੱਗ ਗੱਲ ਹੈਗੀ ਹੈ। ਤਾਂ ਉਹ ਪੈਸਾ ਲਿਆ ਕੇ ਇਹਦੇ ਵਿੱਚ ਲਗਾਓ, ਇਹ ਡਿਸਟ੍ਰਿਕਟ ਸੈਂਟਰ ਬਣਾਉਣ ਵਾਸਤੇ ਜਿਹੜੇ ਮੈਂ ਤੁਹਾਨੂੰ ਕਹਿ ਰਿਹਾ ਹੈਗਾ, ਪਬਲਿਕ ਸਰਵਿਸ ਸੈਂਟਰਸ ਬਣਾਓ ਹਰ ਇੱਕ ਡਿਸਟ੍ਰਿਕਟ ਦੇ ਵਿੱਚ। ਇੰਨਾ ਪੈਸਾ ਹੈਗਾ ਤੁਹਾਡੇ ਕੋਲ, ਇਹ ਕੋਈ ਮੀਟਿੰਗਾਂ ਵਗੈਰਾ ਕਰਨ ਦਾ ਫਾਇਦਾ ਨਹੀਂ ਹੈਗਾ। ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਦੇ ਨਾਲ ਕਰੋ ਔਰ ਫਿਰ ਹੀ ਥੋੜ੍ਹਾ ਜਿਹਾ ਚਾਂਸ ਹੈਗਾ ਕਿ ਇਹ ਜਿਹੜੀ ਮਰੀ ਹੋਈ ਪਾਰਟੀ ਹੈਗੀ ਹੈ Akali Dal, ਇਹ ਥੋੜ੍ਹੀ ਜਿਹੀ ਬਚ ਸਕਦੀ ਹੈ। ਅੱਜ ਦੇ ਵੀਡੀਓ ਦੇ ਵਿੱਚ ਮੈਂ ਜ਼ਿਆਦਾ ਲੰਬਾ ਹੋ ਜਾਂਦਾ ਹੈਗਾ, ਇਹਨੂੰ ਜ਼ਿਆਦਾ ਲੰਬਾ ਨਹੀਂ ਵਧਾਉਣਾ ਚਾਹੁੰਦਾ, ਪਰ ਤੁਹਾਡੇ ਕੋਈ ਸਪੈਸੀਫਿਕ ਕੁਐਸਚਨਸ ਹੈਗੇ ਆ ਤਾਂ ਤੁਸੀਂ ਮੈਨੂੰ ਇਹਦੇ ਥੱਲੇ ਲਿਖ ਸਕਦੇ ਹੈਗੇ ਹੋ। ਅੱਜ ਅਸੀਂ Shiromani Akali Dal ਦੀ ਗੱਲ ਕਰ ਰਹੇ ਸੀ, ਬਾਕੀ ਕਿਸੇ ਪਾਰਟੀਆਂ ਦੀ ਹੈ ਫਿਰ ਗੱਲ ਕਰਾਂਗੇ। ਸਾਰੀਆਂ they are chips of the same block, ਯਾਨੀ ਕਿ ਇੱਕੋ ਹੀ ਥਾਲੀ ਦੇ ਚੱਟੇ ਬੱਟੇ ਹੈਗੇ ਆ। ਇਹਨੂੰ ਅੰਗਰੇਜ਼ੀ ਦੇ ਵਿੱਚ chips of the same block ਕਹਿੰਦੇ ਹੈਗੇ। ਤਾਂ ਇਹ ਜਿਹੜਾ ਅੱਜ ਦਾ ਵੀਡੀਓ ਮੈਂ ਹੁਣ ਖਤਮ ਕਰਨਾ ਚਾਹੁੰਦਾ ਹੈਗਾ ਵਾਂ ਔਰ ਇਹ ਕਹਿਣਾ ਚਾਹੁੰਦਾ ਹੈਗਾ ਵਾਂ ਕਿ thanks for watching.